ਜੋ ਸਾਡਾ ਐਕਸ਼ਨ ਆ, ਉਹ ਸਰਕਾਰ ਨੂੰ ਵੇਖਣ ਲਈ ਮਜਬੂਰ ਹੋਣਾ ਪਊਗਾ ਤੇ ਅਸੀਂ ਆਪਣਾ ਤੋੜ ਕੇ ਵੀ ਅਗਾੜੀ ਜਾਵਾਂਗੇ। ਅਸੀਂ ਇੱਥੇ ਬਹਿਣ ਤੇ ਆਏ ਨਹੀਂ ਆ, ਸਾਡੇ ਅੱਗੇ ਕੋਈ ਚੀਜ਼ ਨਹੀਂ ਅੜ ਸਕਦੀ। ਕੁਛ ਵੀ ਸਰਕਾਰ, ਖੱਟਰ ਸਰਕਾਰ, ਹਰਿਆਣਾ ਸਰਕਾਰ, ਮੋਦੀ ਸਰਕਾਰ, ਕੁਛ ਵੀ ਅੱਗੇ ਕਰ ਲੈ, ਲੈਂਟਰ ਛੱਡ ਕੇ ਜੋ ਮਰਜ਼ੀ ਕਰ ਲੈਣਾ, ਪਰ ਅਸੀਂ ਰੁਕਣ ਵਾਲੇ ਨਹੀਂ ਹੈਗੇ। ਤੁਹਾਨੂੰ ਸਾਡਾ ਪਤਾ ਹੀ ਹੈ, ਭਾਊ ਰੁਕਣ ਵਾਲੇ ਨਹੀਂ ਆ। ਭਾਊ ਤੇ ਦਿੱਲੀ ਜਾ ਕੇ ਰਹਿਣਗੇ। ਬਾਰਡਰ ਤੋੜਾਂਗੇ ਤੇ ਦਿੱਲੀ ਨੂੰ ਜਾਵਾਂਗੇ। ਜੇ ਸਰਕਾਰ ਸਾਡੇ ਨਾਲ ਕੋਈ ਗੱਲਬਾਤ ਕਰਦੀ ਆ, ਅੱਜ ਕਰ ਲੈਂਦੀ ਆ ਜਾਂ ਸਾਨੂੰ ਕੋਈ ਕੱਲ੍ਹ ਦਾ ਆ ਜਾਂਦਾ ਵਾ, ਤੇ ਫੇਰ ਅਸੀਂ ਰੁਕ ਸਕਦੇ ਆ। ਇਹ ਸਰਕਾਰ ਦਾ ਨਹੀਂ ਕੁਛ ਕਹਿ ਸਕਦੇ, ਸਰਕਾਰ ਦਾ ਕੋਈ ਇਤਬਾਰ ਨਹੀਂ ਹੈਗਾ, ਹੱਕ ਚ ਆਏ ਚਾਹੇ ਨਾ ਆਏ, ਪਰ ਅਸੀਂ ਆਪਣੇ ਹੱਕ ਲਏ ਬਿਨਾਂ ਨਹੀਂ ਮੁੜਾਂਗੇ। ਸਰਕਾਰ ਜਿਹੜੀਆਂ ਸਾਨੂੰ ਫਸਲਾਂ ਤੇ ਐਮਐਸਪੀ ਦੇ ਰਹੀ ਆ ਤੇ ਜਿਨ੍ਹਾਂ ਤੇ ਐਮਐਸਪੀ ਚੱਲ ਰਹੀ ਆ ਸਾਡੀ ਗੇਹੂੰ ਤੇ, ਜੋ ਕਣਕ ਤੇ, ਜੋ ਸਾਡੇ ਝੋਨੇ ਤੇ ਚੱਲ ਰਹੀ ਆ, ਉਹ ਤੋਂ ਸਰਕਾਰ ਸਾਨੂੰ ਕਹਿੰਦੀ ਵੀ ਉਹ ਫਸਲਾਂ ਲਾਉਣੀਆਂ ਤੁਸੀਂ ਬੰਦ ਕਰੋ। ਜੇ ਹਰਿਆਣਾ ਸਰਕਾਰ ਨੇ, ਜੋ ਸਾਡੇ ਭਾਈ ਆ ਉੱਧਰ, ਉਹਨਾਂ ਦੇ ਦਬਾਅ ਹੀ ਇੰਨਾ ਬਣਾ ਕੇ ਰੱਖਿਆ ਹੋਇਆ ਕਿ ਉਹ ਘਰੋਂ ਨਿਕਲਣ ਲਈ ਮਜਬੂਰ ਹੋਏ ਪਏ ਨੇ। ਤੁਹਾਨੂੰ Interview ਲੈਣ ਵਾਸਤੇ ਤੁਹਾਨੂੰ ਪੈਰ ਰੱਖਣ ਨੂੰ ਥਾਂ ਨਹੀਂ ਮਿਲੂਗਾ। ਇੰਨੀ ਜ਼ਿਆਦੀ ਨੌਜਵਾਨੀ ਸਾਡੀ ਅੱਜ ਤੋਂ ਚੱਲ ਪਿੱਛੋਂ ਚਾਲੇ ਪੈ ਗਏ ਆ, ਚੱਲ ਕੇ ਇੱਥੇ ਰਾਤੋਂ ਰਾਤ ਇੱਥੇ ਇੰਨਾ ਜ਼ਿਆਦਾ ਘਮਸਾਨ ਪੈਦਾ ਹੋ ਜਾਊਗਾ ਵੀ ਸਰਕਾਰ ਨੂੰ ਸਾਂਭਣਾ ਔਖਾ ਹੋ ਜਾਊਗਾ।
ਸ਼ੰਭੂ ਬਾਰਡਰ ਦੇ ਉੱਤੇ ਬੈਠੇ ਹਾਂ ਤੇ ਪਹਿਲਾਂ ਵਾਂਗੂ ਪੱਕੇ ਮੋਰਚੇ ਲੱਗ ਚੁੱਕੇ ਨੇ ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਕੁਝ ਕਿਸਾਨ ਨੇ ਵੀ ਅੱਗੇ ਕੁਝ ਕਿਉਂ ਨਹੀਂ ਕਰ ਰਹੇ ਤੇ ਕੱਲ੍ਹ ਪੀਸੀ ਹੋਈ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਥਿਤੀ ਇਹੀ ਹੈ ਜੀ, ਕੱਲ੍ਹ ਦੀ ਸਥਿਤੀ, ਕੱਲ੍ਹ ਨੂੰ ਬਾਰਡਰ ਤੋੜਾਂਗੇ ਤੇ ਦਿੱਲੀ ਨੂੰ ਜਾਵਾਂਗੇ। ਜੇ ਸਰਕਾਰ ਸਾਡੇ ਨਾਲ ਕੋਈ ਗੱਲਬਾਤ ਕਰਦੀ ਆ, ਅੱਜ ਕਰ ਲੈਂਦੀ ਆ ਜਾਂ ਸਾਨੂੰ ਕੋਈ ਕੱਲ੍ਹ ਦਾ ਆ ਜਾਂਦਾ ਵਾ, ਤੇ ਫੇਰ ਅਸੀਂ ਰੁਕ ਸਕਦੇ ਆ। ਜੇ ਨਹੀਂ ਸਰਕਾਰ ਤੇ ਫਿਰ 11 ਵਜੇ ਜੋ ਸਾਡਾ ਐਕਸ਼ਨ ਆ, ਉਹ ਸਰਕਾਰ ਨੂੰ ਵੇਖਣ ਲਈ ਮਜਬੂਰ ਹੋਣਾ ਪਊਗਾ ਤੇ ਅਸੀਂ ਆਪਣਾ ਤੋੜ ਕੇ ਵੀ ਅਗਾੜੀ ਜਾਵਾਂਗੇ। ਅਸੀਂ ਇੱਥੇ ਬਹਿਣ ਤੇ ਆਏ ਨਹੀਂ ਆ। ਸਰਕਾਰ ਸਾਡੇ ਨਾਲ ਦੋ ਤਿੰਨ ਮੀਟਿੰਗਾਂ ਕਰ ਚੁੱਕੀ ਆ। ਸਾਡੇ ਨਾਲ ਮੀਟਿੰਗਾਂ ਕਰਕੇ ਸਾਨੂੰ ਵਿਸ਼ਵਾਸ ਦੇ ਕੇ ਫਿਰ ਸਾਡੇ ਨਾਲ ਵਾਅਦਾ ਖਿਲਾਫੀ ਕਰ ਰਹੀ ਆ। ਸਾਡੇ ਨਾਲ ਅੰਦਰ ਮੀਟਿੰਗ ਕੁਛ ਕਰ ਗਈ ਆ ਤੇ ਬਾਹਰ ਆ ਕੇ ਫਿਰ ਬਦਲ ਗਈ ਆ। ਉਹਦੇ ਕਾਰਨ ਸਾਨੂੰ ਹੁਣ ਦਿੱਲੀ ਵੱਲ ਨੂੰ ਅੱਗੇ ਵਧਣਾ ਪਊਗਾ। ਸੋ ਸਾਡੀ ਜੋ ਸਭ ਤਿਆਰ ਬਰ ਤਿਆਰ ਬੈਠੇ ਆ।
ਪਹਿਲਾਂ ਵੀ ਮੀਟਿੰਗਾਂ ਹੀ ਹੁੰਦੀਆਂ ਰਹੀਆਂ ਨੇ ਤੇ ਪਹਿਲਾਂ ਵੀ ਮੀਟਿੰਗਾਂ ਕਰਕੇ ਮਿੱਠੇ ਲੋਲੀਪੌਪ ਦੇ ਕੇ ਚੁਕਾਤਾ ਸੀਗਾ ਧਰਨਾ। ਹੁਣ ਕੀ ਲੱਗਦਾ ਵੀ ਸਰਕਾਰ ਹੱਕ ਦੇ ਵਿੱਚ ਆਊਗੀ?
ਇਹ ਸਰਕਾਰ ਦਾ ਨਹੀਂ ਕੁਛ ਕਹਿ ਸਕਦੇ, ਸਰਕਾਰ ਦਾ ਕੋਈ ਇਤਬਾਰ ਨਹੀਂ ਹੈਗਾ, ਹੱਕ ਚ ਆਏ ਚਾਹੇ ਨਾ ਆਏ, ਪਰ ਅਸੀਂ ਆਪਣੇ ਹੱਕ ਲਏ ਬਿਨਾਂ ਨਹੀਂ ਮੁੜਾਂਗੇ। ਅਸੀਂ ਆਪਣੇ ਹੱਕ ਲੈ ਕੇ ਵਾਪਸ ਜਾਵਾਂਗੇ। ਹਾਂਜੀ।
ਹੁਣ ਸਰਕਾਰ ਨੇ ਤਿੰਨ ਫਸਲਾਂ ਦੇ ਉੱਤੇ ਐਮਐਸਪੀ ਦੇਣ ਦਾ ਉਹ ਕਰਿਆ ਵੀ ਇੱਕ ਮੱਕੀ, ਕਪਾਹ ਤੇ ਦਾਲਾਂ ਦੇ ਉੱਤੇ। ਹੁਣ ਕੀ ਲੱਗਦਾ, ਸਰਕਾਰ ਹੋਰ ਫੈਸਲੇ ਤੇ ਉਤਰੂਗੀ ਜਾਂ ਫਿਰ ਧਰਨਾ ਐਵੇਂ ਚੱਲੂਗਾ?
ਸਰਕਾਰ ਜਿਹੜੀਆਂ ਸਾਨੂੰ ਫਸਲਾਂ ਤੇ ਐਮਐਸਪੀ ਦੇ ਰਹੀ ਆ ਤੇ ਜਿਨ੍ਹਾਂ ਤੇ ਐਮਐਸਪੀ ਚੱਲ ਰਹੀ ਆ ਸਾਡੀ ਗੇਹੂੰ ਤੇ, ਜੋ ਕਣਕ ਤੇ, ਜੋ ਸਾਡੇ ਝੋਨੇ ਤੇ ਚੱਲ ਰਹੀ ਆ, ਉਹ ਤੋਂ ਸਰਕਾਰ ਸਾਨੂੰ ਕਹਿੰਦੀ ਵੀ ਉਹ ਫਸਲਾਂ ਲਾਉਣੀਆਂ ਤੁਸੀਂ ਬੰਦ ਕਰੋ। ਜੇ ਉਹ ਬੰਦ ਕਰੋਗੇ ਤੇ ਜਿਹੜੀਆਂ ਅਗਲੀਆਂ ਫਸਲਾਂ ਤੇ ਜਿਨ੍ਹਾਂ ਨਾਲ ਸਾਡਾ ਉਹਨਾਂ ਫੈਸਲਾ ਹੋਇਆ ਵਾ, ਫੇਰ ਤੁਹਾਨੂੰ ਉਹਦੀ ਐਮਐਸਪੀ ਮਿਲੂਗੀ, ਪਰ ਸਾਨੂੰ ਉਹ ਮਨਜ਼ੂਰ ਨਹੀਂ ਆ, ਸਾਡੇ ਆਗੂਆਂ ਨੂੰ ਮਨਜ਼ੂਰ ਨਹੀਂ ਆ। ਅਸੀਂ ਪਹਿਲਾਂ ਦੀ ਤਰ੍ਹਾਂ ਕਣਕ ਝੋਨਾ ਵੀ ਆਪਣਾ ਚਾਲੂ ਰੱਖਾਂਗੇ ਤੇ ਜਿਹੜੀਆਂ ਆਉਣ ਵਾਲੀਆਂ ਸਾਡੀਆਂ ਹੋਰ ਮੰਗਾਂ ਵਾ, ਜਿਵੇਂ ਸਾਡੀ ਸਾਮੀ ਨਾਲ ਰਿਪੋਰਟ ਆ 23 ਫਸਲਾਂ ਤੇ, ਉਹ ਅਸੀਂ ਸਾਰੀ ਲੈ ਕੇ ਲਾਗੂ ਕਰਾ ਕੇ ਹੀ ਵਾਪਸ ਜਾਵਾਂਗੇ।
ਹੁਣ ਕੱਲ੍ਹ ਪ੍ਰੈਸ ਕਾਨਫਰੰਸ ਹੋਈ ਸੀਗੀ ਤੇ ਆਗੂਆਂ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਹਰਿਆਣੇ ਦੇ ਕਿਸਾਨਾਂ ਨੂੰ ਵੀ ਇੱਕ ਅਪੀਲ ਕੀਤੀ ਸੀ ਵੀ ਤੁਸੀਂ ਵੀ ਆ ਜਾਓ।
ਵੀ ਤਾਂ ਕਰਕੇ ਵੀ ਫਿਰ 21 ਤਰੀਕ ਨੂੰ 11 ਵਜੇ ਸਵੇਰੇ ਆਪਾਂ ਕੂਚ ਕਰਾਂਗੇ ਦਿੱਲੀ ਵੱਲ ਨੂੰ। ਕੀ ਲੱਗਦਾ ਵੀ ਹੁਣ ਹੋਰ ਸੰਗਤਾਂ ਇੱਥੇ ਆ ਰਹੀਆਂ ਨੇ, ਜੁੜ ਰਹੀਆਂ ਨੇ?
ਜੋ ਤੁਸੀਂ ਹਰਿਆਣਾ ਸਰਕਾਰ ਦੀ ਗੱਲ ਕਰਦੇ ਜੇ, ਹਰਿਆਣਾ ਸਰਕਾਰ ਨੇ ਜੋ ਸਾਡੇ ਭਾਈ ਆ ਉੱਧਰ, ਉਹਨਾਂ ਦੇ ਦਬਾਅ ਹੀ ਇੰਨਾ ਬਣਾ ਕੇ ਰੱਖਿਆ ਹੋਇਆ ਕਿ ਉਹ ਘਰੋਂ ਨਿਕਲਣ ਲਈ ਮਜਬੂਰ ਹੋਏ ਪਏ ਨੇ। ਸਾਡੇ ਭਰਾ ਸਾਡੇ ਨੂੰ ਕਿਤੇ ਵੀ ਉਹ ਪਿੱਛੇ ਨਹੀਂ ਹੈਗੇ, ਸਾਡੇ ਅਗਾੜੀ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਣਗੇ। ਬਾਕੀ ਜਿਹੜੀ ਨੌਜਵਾਨੀ ਦੀ ਤੁਸੀਂ ਗੱਲ ਕਰਦੇ, ਪਿੱਛੋਂ ਸੰਗਤਾਂ ਦੇ ਤੁਹਾਨੂੰ ਕੱਲ੍ਹ ਇੱਥੇ ਵੇਖ ਖਲੋਣ ਨੂੰ ਥਾਂ ਨਹੀਂ ਮਿਲੂਗੀ। ਤੁਹਾਨੂੰ Interview ਲੈਣ ਵਾਸਤੇ ਤੁਹਾਨੂੰ ਪੈਰ ਰੱਖਣ ਨੂੰ ਥਾਂ ਨਹੀਂ ਮਿਲੂਗਾ। ਇੰਨੀ ਜ਼ਿਆਦੀ ਨੌਜਵਾਨੀ ਸਾਡੀ ਅੱਜ ਤੋਂ ਚੱਲ ਪਿੱਛੋਂ ਚਾਲੇ ਪੈ ਗਏ ਆ, ਚੱਲ ਕੇ ਇੱਥੇ ਰਾਤੋਂ ਰਾਤ ਇੱਥੇ ਇੰਨਾ ਜ਼ਿਆਦਾ ਘਮਸਾਨ ਪੈਦਾ ਹੋ ਜਾਊਗਾ ਵੀ ਸਰਕਾਰ ਨੂੰ ਸਾਂਭਣਾ ਔਖਾ ਹੋ ਜਾਊਗਾ, ਔਖਾ ਹੋ ਜਾਊਗਾ।
ਹੁਣ ਕੀ ਲੱਗਦਾ ਹੈ, ਕਿਉਂਕਿ ਹੁਣ ਬਾਰਡਰ ਅੱਗੇ ਅਸੀਂ ਦੇਖ ਕੇ ਆਏ ਹਾਂ, ਬਾਰਡਰ ਜ਼ਿਆਦਾ ਬਹੁਤ ਜ਼ਿਆਦਾ, ਪਹਿਲਾਂ ਤਾਂ ਸੀਗੇ ਇਕੱਲੇ ਬੈਰੀਕੇਡ ਰੱਖੇ ਹੋਏ, ਹੁਣ ਪੱਕੇ ਸੀਮਿੰਟ ਦੇ ਪੱਥਰ ਲਾ ਕੇ ਉਹਨਾਂ ਨੂੰ ਵਿੱਚ ਸਰੀਏ ਪਾ ਕੇ ਪਲਸਤਰ ਕਰਤਾ ਤੇ ਉੱਤੇ ਸੀਮਿੰਟ ਸਮੁੰਟ ਪਾ ਕੇ ਨਾ ਪੱਕੇ ਜਿਵੇਂ ਲੈਂਟਰ ਬਣਿਆ ਹੁੰਦਾ ਉਵੇਂ ਬਣਾਤਾ ਬਾਰਡਰ। ਹੁਣ ਕੀ ਲੱਗਦਾ ਵੀ ਉਹ ਪੁਲਿਸ ਨਾਲ ਹੱਥੋਂ ਪਾਈ ਹੋਣਾ ਪਊਗਾ ਜਾਂ ਫਿਰ ਕਿੱਦਾਂ ਟੁੱਟੂਗਾ ਕਿਵੇਂ?
ਇਹ ਸਹੀ ਸਿੱਖ ਆ, ਸਾਡੇ ਅੱਗੇ ਕੋਈ ਚੀਜ਼ ਨਹੀਂ ਅੜ ਸਕਦੀ। ਕੁਛ ਵੀ ਸਰਕਾਰ, ਖੱਟਰ ਸਰਕਾਰ, ਹਰਿਆਣਾ ਸਰਕਾਰ, ਮੋਦੀ ਸਰਕਾਰ, ਕੁਛ ਵੀ ਅੱਗੇ ਕਰ ਲੈ, ਲੈਂਟਰ ਛੱਡ ਕੇ ਜੋ ਮਰਜ਼ੀ ਕਰ ਲੈਣਾ, ਪਰ ਅਸੀਂ ਰੁਕਣ ਵਾਲੇ ਨਹੀਂ ਹੈਗੇ। ਤੁਹਾਨੂੰ ਸਾਡਾ ਪਤਾ ਹੀ ਹੈ, ਭਾਊ ਰੁਕਣ ਵਾਲੇ ਨਹੀਂ ਆ, ਭਾਊ ਤੇ ਦਿੱਲੀ ਜਾ ਕੇ ਰਹਿਣਗੇ। ਹਾਂਜੀ।
ਤੇ ਹੁਣ ਆਗੂਆਂ ਦਾ ਕਹਿਣਾ ਹੈ ਵੀ ਅਸੀਂ ਸ਼ਾਂਤਮਈ ਢੰਗ ਦੇ ਨਾਲ ਅੱਗੇ ਜਾਣਾ ਹੈ, ਸਾਡੇ ਰਸਤਾ ਛੱਡ ਦਿੱਤਾ ਜਾਵੇ, ਹਨਾ? ਤੇ ਜੇਕਰ ਉਹ ਨਹੀਂ ਛੱਡਦੇ ਤਾਂ ਫਿਰ ਕੀ ਹੋਊਗਾ?
ਹਾਂ, ਅਪੀਲ ਤੇ ਸਾਡੀ ਇਹੀ ਆ ਵੀ ਸਾਨੂੰ ਲੰਘਣ ਦੇਣ। ਸਾਡਾ ਵੀ ਦਿੱਲੀ ਜਾਣ ਦੀ ਸਾਡੀ ਰਾਜਧਾਨੀ, ਸਾਡਾ ਹੱਕ ਆ। ਅਸੀਂ ਕੋਈ ਦੇਸ਼ ਵਿਰੋਧੀ ਤੇ ਹੈ ਨਹੀਂ ਵੀ ਜਾਂ ਬਾਹਰੋਂ ਆ ਕੇ ਇੱਥੇ ਬੈਠੇ ਆ। ਸਾਡਾ ਜਾਣ ਦਾ ਹੱਕ ਹੈ। ਸਰਕਾਰ ਤੇ ਸਾਡੇ ਨਾਲ ਵੀ ਟਿਕ ਟਿੱਕੇ ਲੈ ਰਹੀ ਆ। ਜਾਵਾਂਗੇ ਸ਼ਾਂਤੀਪੂਰੀ, ਜੇ ਸਰਕਾਰ ਸਾਡੇ ਤੇ ਦਬਾਅ ਬਣਾਊਗੀ, ਜੇ ਗੋਲੇ ਚਲਾਊਗੀ, ਅੱਥਰੂ ਗੈਸ ਚਲਾਊਗੀ, ਜਾਂ ਜਿਵੇਂ ਪਿਛਲੀ ਵਾਰ ਅਸਲੀ ਗੋਲੀਆਂ ਚਲਾਤੀਆਂ, ਕੋਈ 5-7 ਦਿਨ ਹੋਏ ਆ, ਇਹ ਸਰਕਾਰ ਇਹੋ ਜਿਹਾ ਐਕਸ਼ਨ ਕਰੂਗੀ ਤੇ ਸਾਨੂੰ ਵੀ ਕਰਨ ਲਈ ਮਜਬੂਰ ਹੋਣਾ ਪਊਗਾ। ਜਾਣਾ ਤਾਂ ਅਸੀਂ ਆਪਣੇ ਡੰਡੇ ਝੰਡੇ ਤੇ ਜ਼ੋਰ ਦੀ ਆ ਤੇ ਜਾ ਕੇ ਅਸੀਂ ਦਿੱਲੀ ਜ਼ਰੂਰ ਰਵਾਂਗੇ।
ਜਿਵੇਂ ਹੁਣ ਭਗਵੰਤ ਮਾਨ ਸਰਕਾਰ ਨੂੰ ਕੀ ਕਹਿਣਾ ਵੀ ਉਹ ਆਪਣਾ ਗੁਆਂਢੀ ਸੂਬਾ ਹੈ ਹਰਿਆਣਾ, ਹਰਿਆਣਾ ਸਰਕਾਰ ਆਪਣੇ ਪੰਜਾਬ ਦੇ ਵਿੱਚ ਹਮਲੇ ਕਰ ਰਹੀ ਹੈ, ਆਪਣੀ ਹੱਦ ਦੇ ਉੱਤੇ ਹੀ ਬੈਠੀ ਹੈ, ਭਗਵੰਤ ਮਾਨ ਸਰਕਾਰ ਨੂੰ ਕੀ ਕਹਿਣਾ?
ਭਗਵੰਤ ਸਰਕਾਰ ਨੂੰ ਤੇ ਅਸੀਂ ਕੀ ਕਹਿਣਾ ਵਾ, ਭਗਵੰਤ ਮਾਨ ਸਰਕਾਰ ਤੇ ਸਾਡੇ ਨਾਲ ਨਾ ਤੇ ਖੜੀ ਆ ਤੇ ਖੜੀ ਵੀ ਇੱਕ ਹਿਸਾਬ ਦੀ ਹੈਗੀ ਆ। ਖੜੀ ਤਾਂ ਕਰਕੇ ਨਹੀਂ ਹੈਗੀ ਵੀ ਸਾਡੀ ਹੱਦ ਦੇ ਵਿੱਚ ਆ ਕੇ ਗੋਲੇ ਚਲਾ ਰਹੇ ਆ। ਜੇ ਭਗਵੰਤ ਮਾਨ ਸਰਕਾਰ ਸਾਡੇ ਨਾਲ ਖੜੀ ਹੋਵੇ ਤੇ ਸਾਡੀ ਹੱਦ 'ਚ ਗੋਲੇ ਨਹੀਂ ਚਲਾ ਸਕਦੇ ਉਹ। ਤੇ ਬਾਕੀ ਸਰਕਾਰ ਨੂੰ ਤੇ ਇਹੋ ਅਪੀਲ ਹੀ ਆ ਵੀ ਪੰਜਾਬ ਤੇਰਾ, ਪੰਜਾਬ ਦੀ ਸਪੋਰਟ ਕਰ ਤੇ ਜੋ ਸਾਡਾ ਬਣਦਾ ਹੱਕ ਸਾਨੂੰ ਦਵਾਓ।